ਅੱਜ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਦਲਤਾਂ ਦੇ ਖਿਲਾਫ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸੰਵਿਧਾਨ ਦੇ ਅਨੁਸਾਰ बाबा साहब भीमराव अंबेडकर जी की विचारधारा के खिलाफ और किस तरह संविधान के खिलाफ बड़े लंबे अरसे आम आदमी पार्टी आम आदमी पार्टी के कौमी कन्वीनर अरविंद केजरीवाल जी और पंजाब के मुख्यमंत्री सरदार भगवंत सिंह मान जी आम आदमी पार्टी समुची पार्टी ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਗਾ ਕਰ ਰਹੀ ਆ ਦੇਸ਼ ਦੇ ਲੋਕਾਂ ਨੂੰ ਇਸ ਗੱਲ ਹੀ ਪ੍ਰੇਰਿਤ ਕਰ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸੰਵਿਧਾਨ ਖਤਮ ਕਰ ਲਾਗਾ ਭਾਰਤੀ ਜਨਤਾ ਪਾਰਟੀ ਨੇ ਬਾਬਾ ਸਾਹਿਬ ਭੀਮrao ਬੇੜਕਰ ਜੀ ਦੀ ਸੋਚ ਨੂੰ ਖਤਮ ਕਰਨ ਦੇ ਲਈ ਸਟੈਪ ਜਿਹੜੇ ਨੇ ਸ਼ੁਰੂ ਕੀਤੇ ਨੇ ਇਹ ਪਿਛਲੀਆਂ ਇਲੈਕਸ਼ਨਾਂ ਤੋਂ ਪਹਿਲਾਂ और तो भी पहला जदों की भारतीय जनता पार्टी देश की सत्ता चाहिए और आर लगभग ग्यारह साल तो, पिछले ग्यारह साल तो, लगातार इस गल यतनसीला आ कि देश के अंदर जो संविधान बाबा साहब भीमराव अंबेडकर जी ने बनाया जिस संविधान के अंदर ਸਭ ਨੂੰ ਬੋਲਣ ਦਾ ਹੱਕ ਦਿੱਤਾ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਦਿੱਤਾ ਜਿਸ ਦੇ ਅੰਦਰ ਸਮਾਨਤਾ ਦਾ ਅਧਿਕਾਰ ਦਿੱਤਾ ਜਿਸ ਸੰਵਿਧਾਨ ਦੇ ਅੰਦਰ ਛੂਆਛਾਤ ਨੂੰ ਖਤਮ ਕੀਤਾ ਜਿਸ ਸੰਵਿਧਾਨ ਦੇ ਅੰਦਰ ਜਾਤੀ ਪ੍ਰਥਾ ਨੂੰ ਖਤਮ ਕਰਨ ਦਾ ਯਤਨ ਕੀਤਾ ਜਿਸ ਸੰਵਿਧਾਨ ਦੇ ਤਹਿਤ ਪੜਨ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਜੇ ਸੰਵਿਧਾਨ ਦੇ ਤਹਿਤ ਲੋਕਾਂ ਨੂੰ ਇੰਪਲਾਈਮੈਂਟ ਦਾ ਅਧਿਕਾਰ ਦਿੱਤਾ ਗਿਆ ਜੇ ਸੰਵਿਧਾਨ ਦੇ ਤਹਿਤ ਪ੍ਰਾਪਰਟੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਹੋਰ ਵੀ ਬਹੁਤ ਵੱਡੇ ਪ੍ਰਵਧਾਨ ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਭੀਮrao Ambedkar ਜੀ ਨੇ ਲਿਖੇ ਬੜੀ ਲੰਬੀ ਕਾਲਨਾ ਦੇ ਜ਼ਰੀਏ ਬੜਾ ਲੰਬਾ ਸਪੈਨ ਉਹਨਾਂ ਨੇ ਲਿਆ ਔਰ ਸੰਸਾਰ ਦੇ ਵੱਡੇ ਵੱਡੇ ਦੇਸ਼ਾਂ ਦੇ ਸੰਵਿਧਾਨਾਂ ਨੂੰ ਸਮੀਖਿਆ ਕਰਕੇ ਔਰ ਭਾਰਤੀ ਸੰਸਕ੍ਰਿਤੀ ਕੀ ਆ ਭਾਰਤ ਦੇ ਅੰਦਰ ਜਾਤ ਪ੍ਰਥਾ ਭਾਰਤ ਦੇ ਅੰਦਰ ਕਿਸ ਤਰ੍ਹਾਂ ਦਾ ਵਖਰੇਵੇਂ ਹੈਗੇ ਭਾਰਤ ਦੇ ਅੰਦਰ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈਗਾ ਇਹ ਸਾਰੀਆਂ ਗੱਲਾਂ ਦੀ ਜਦੋਂ ਕੋਕਪੜਤਾਲ ਕਰਨ ਤੋਂ ਬਾਅਦ ਦੇਸ਼ ਦਾ ਸੰਵਿਧਾਨ ਇੱਕ ਲੰਬੀ ਚਰਚਾ ਤੋਂ ਬਾਅਦ ਇੱਕ ਲੰਬੀਆਂ ਵੱਡੀਆਂ ਵੱਡੀਆਂ ਮੀਟਿੰਗਾਂ ਤੋਂ ਬਾਅਦ ਸੰਵਿਧਾਨ ਕਾਢਦੀ ਨੇ ਜਿਸ ਦੇ ਵਿੱਚ ਬਹੁਤ ਸਾਰੇ ਮੈਂਬਰ ਸੀਗੇ ਉਹ ਲੰਬੀ ਜਿਹੜੀ ਸਬੀਖਿਆ ਕਰਨ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਸੰਵਿਧਾਨ ਜਿਹੜਾ ਉਹ ਦੇਸ਼ ਦੇ ਲੋਕਾਂ ਨੂੰ ਸਮਰਪਿਤ ਕੀਤਾ। ਔਰ ਲਗਭਗ ਪਿਛਲੇ 75 ਸਾਲਾਂ ਤੋਂ ਪਿਛਲੇ 75 ਸਾਲਾਂ ਤੋਂ ਦੇਸ਼ ਦਾ ਸੰਵਿਧਾਨ ਜੋ ਸੰਵਿਧਾਨ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਬਣਾਇਆ ਸੀਗਾ ਜੋ ਸਮਾਨਤਾ ਦਾ ਬਰਾਬਰਤਾ ਦਾ ਪੜਾਈ ਦਾ ਐਜੂਕੇਸ਼ਨ ਦਾ ਅਧਿਕਾਰ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਦਲਿਤ ਲੋਕਾਂ ਨੂੰ ਪਛੜੇ ਲੋਕਾਂ ਨੂੰ ਲੈ ਕੇ ਦਿੱਤਾ ਸੀਗਾ ਪਿਛਲੇ 75 ਸਾਲਾਂ ਤੋਂ ਦੇਸ਼ ਦੇ اندر ਲਗਾਤਾਰ ਕੰਮ ਕਰ ਰਿਹਾ ਹੈਗਾ ਲਗਾਤਾਰ ਦੇਸ਼ ਦੇ ਉਹ ਲੋਕ ਜਿਹੜੇ ਮੈਂ ਸਮਝਦਾ ਕਿਸੇ ਸਮੇਂ ਸਕੂਲ 'ਚ ਪੜ੍ਹਨ ਨਹੀਂ ਜਾ ਸਕਦੇ ਸੀਗੇ ਉਹ ਲੋਕ ਜਿਹੜੇ ਬਰਾਬਰ ਬੈਠ ਨਹੀਂ ਸਕਦੇ ਸੀਗੇ ਉਹ ਅੱਜ ਮੈਂ ਸਮਝਦਾ ਕਿਤਨਾ ਕਿਤੇ ਆਪਣਾ ਖੋਇਆ ਹੋਇਆ ਸਨਮਾਨ ਉਹਨਾਂ ਨੂੰ ਬਹਾਲ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਕੀਤਾ ਉਹਨਾਂ ਦੁਆਰਾ ਰਚਿਤ ਸੰਵਿਧਾਨ ਨੇ ਕੀਤਾ ਦੇਸ਼ ਦੀਆਂ ਵਕ ਵਕ ਕੋਰਟਾਂ ਹਾਈ ਕੋਰਟ ਸੁਪਰੀਮ ਕੋਰਟ ਦੇ ਅੰਦਰ ਬਹੁਤ ਕਈ ਵਾਰ ਚਰਚਾ ਹੋਈ ਆ ਦੇਸ਼ ਦੇ ਸੰਵਿਧਾਨ ਤੇ ਪਰਦੇਸ਼ ਦੀ ਸੰਵਿਧਾਨ ਦੀ ਜਿਹੜੀ ਆਤਮਾ ਕੀ ਪ੍ਰਯੰਬਲਾ ਉਹਨੂੰ ਕਿਸੇ ਨੇ ਬਦਲਣ ਦਾ ਯਤਨ ਨਹੀਂ ਕੀਤਾ ਜੋ ਥਾਟ ਪਰਸਸ ਬਾਬਾ ਸਾਹਿਬ ਹੀਰੋੰਗ ਬੇੜਕਰ ਜੀ ਨੇ ਉਹਨਾਂ ਦੇ ਸਾਥੀਆਂ ਨੂੰ ਉਸ ਸਮੇਂ ਪੜਾਇਆ ਕਿਸੇ ਨੇ ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਕੱਲ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਸੀ ਸੰਵਿਧਾਨ ਦੇ ਉੱਤੇ ਸਾਰੀਆਂ ਪਾਰਟੀਆਂ ਸਾਰੀਆਂ ਪੋਲਿਟਿਕਲ ਪਾਰਟੀਆਂ ਆਪਣਾ ਆਪਣਾ 뷰 ਰੱਖ ਰਹੀਆਂ ਸੀ ਕਿ ਕਿੰਨੀ ਕੁ ਡਿਵੈਲਪਮੈਂਟ ਸੰਵਿਧਾਨ ਦੇ ذریعے ਹੋਈ ਆ ਕੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਦੀ ਰਾਖੀ ਹੋਈ ਆ ਜਾਂ ਨਹੀਂ ਹੋਈ ਆ ਇਹ ਸਾਰੇ ਵਿਸ਼ਿਆਂ ਦੇ ਉੱਤੇ ਇੱਕ ਲੰਬੀ ਚੌੜੀ ਚਰਚਾ ਉਦੇਸ਼ ਦੀ ਪਾਰਲੀਮੈਂਟ ਚ ਹੋ ਰਹੀ ਸੀ ਸਰਕਾਰ ਵੱਲੋਂ ਕਿਉਂਕਿ ਦੇਸ਼ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਅਤੇ ਦੂਸਰੇ ਪਾਸੇ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਵੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੀ ਕਹਿਮ ਭੂਮਿਕਾ ਨਿਭਾਉਂਦੀ ਆ ਸਾਡੇ 10 ਰਾਜ ਸਭਾ ਦੇ ਮੈਂਬਰ ਨੇ ਔਰ 3 ਲੋਕ ਸਭਾ ਦੇ ਮੈਂਬਰ ਨੇ ਜਿਹੜੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਬਣਾਇਆਗਾ ਉਹਦੇ ਉੱਤੇ ਚਰਚਾ ਕਰ ਰਹੇ ਸੀ ਕੱਲ ਜਦੋਂ ਚਰਚਾ ਸਿਖਰਾਂ ਤੇ ਸੀ ਜਦੋਂ ਚਰਚਾ ਚੱਲ ਰਹੀ ਸੀ ਉਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਸੀਨੀਅਰ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਅਮਿਤ ਸ਼ਾਹ ਜੀ ਨੇ बाबा साहब पीरो मेडकर जी ਦਾ ਮਜ਼ਾਕ ਕਢਾਇਆ ਮੈਂ ਕਹੂੰਗਾ ਕਿ ਉਹ ਵੀਡੀਓ ਜਿਹੜੀ ਹੈਗੀ ਹੈ ਜੇ ਪੋਸੀਬਲ ਹੈ ਤਾਂ ਚਲਾਓ ਚਲਾ ਦਿੱਤਾ ਜਾਵੇ ਅਭੀ ਇੱਕ ਫੈਸ਼ਨ ਹੋ ਗਿਆ ਹੰਬੇਕਰ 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 ਇਤਨਾ ਨਾਮ ਅਗਰ ਭਗਵਾਨ ਦਾ ਲετε ਤਾਂ 7 ਜਨਮੋਂ ਤੱਕ ਸਵਰਗ ਮਿਲਦਾ ਦੁਆਰਾ ਅਭੀ ਇੱਕ ਫੈਸ਼ਨ ਹੋ ਗਿਆ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਇਤਨਾ ਨਾਮ ਅਗਰ ਭਗਵਾਨ ਦਾ ਲੇਤੇ ਤੋ 7 ਜਨਮੋਤਕ ਸਵਰਗ ਮਿਲਦਾ ਹੈ ਅਭੀ ਫੈਸ਼ਨ ਹੋ ਗਰਿਆ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਅੰਮ੍ਰਿਤ ਕਰੋ ਇਤਨਾ ਨਾਮ ਅਗਰ ਭਗਵਾਨ ਦਾ ਲੇਤੇ ਤੋ 7 ਜਨਮੋਤਕ ਸਵਰਗ ਮਿਲਦਾ ਹੈ ਤੁਸੀਂ ਸਾਰਿਆਂ ਨੇ ਇਹ ਜਿਹੜੀ ਵੀਡੀਓ ਆ ਉਹ ਦੇਖੀ ਆ ਬਹੁਤ ਸਾਰੇ ਤੁਹਾਡੇ ਚੋਂ ਜਿਹੜੇ ਦੇਖਤੀ ਪਾਰਲੀਮੈਂਟ ਕਵਰ ਕਰਦੇ ਨੇ ਕਿ ਉਹਨਾਂ ਨੇ ਬਿਲਕੁਲ ਉੱਥੇ ਵੀ ਸੁਣੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਪ੍ਰਿੰਟ ਮੀਡੀਆ ਦੇ ਉੱਤੇ ਵੀ ਦੇਖੀ ਹੋਣੀ ਔਰ बार-बार ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾਦੀ ਜਿਹੜੇ ਕਿ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਾਅਦ ਦੂਸਰੇ ਨੰਬਰ ਤੇ ਆਉਂਦੇ ਰਗੇ ਔਰ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇਗੇ ਕਿਸ ਤਰ੍ਹਾਂ ਉਹਨਾਂ ਨੇ बाबा साहब भीमराव अंबेडकर जी का अपमान किया किस तरह कहा कि रट लगी अंबेडकर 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 मैं समझता बहुत बड़ी इंसल्ट देश के दे संविधान के निर्माता बाबा साहब भीमराव अंबेडकर की हो दे लख ओ युवक वो ओ नौजवान वो लोग जे बहब भीमराव अंबेडकर की विचारधारा के प्रणाये हुए ਜਿਹੜੇ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ ਉਹਨਾਂ ਦੀ ਮੈਂ ਸਮਝਦਾ ਸਭ ਤੋਂ ਵੱਡੀ ਤੋਹਫੀਂ ਜਿਹੜੀ ਆ ਉਹ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਔਰ ਇਸ ਗੱਲ ਤੋਂ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ ਸੰਵਿਧਾਨ ਨੂੰ ਕਿੰਨੀ ਨਫ਼ਰਤ ਕਰਦੀ ਆ ਸੰਵਿਧਾਨ ਦੇ ਨਰਮਾਤਾ ਬਾਬਾ ਸਾਹਿਬ ਭੀਮrao ਅੰਬੇਡਕਰ ਨੂੰ ਕਿੰਨੀ ਨਫ਼ਰਤ ਕਰਦੀ ਆ ਦੇਖ ਤੇ ਕਰੋੜਾਂ ਹੀ ਦਲਤਾਂ ਨੂੰ ਆਦਿਵਾਸੀਆਂ ਨੂੰ ਪਛੜੇ ਵਰਗ ਦੇ ਲੋਕਾਂ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ ਔਰ ਇਸ ਗੱਲ ਦਾ ਸਬੂਤ ਜਿਹੜਾ ਉਹ ਅੱਜ ਮੈਂ ਸਮਝਦਾ ਲੋਕਾਂ ਦੇ ਸਾਹਮਣੇ ਆਗਾ ਕਿਉਂਕਿ ਜੋ ਗੱਲ ਦਿਲ ਦੇ ਅੰਦਰ ਹੁੰਦੀ ਆ ਉਹ ਕਦੇ ਨਾ ਕਦੇ ਜ਼ੁਬਾਨ ਤੇ ਵੀ ਆਉਂਦੀ ਆ ਅੱਜ ਉਹੀ ਗੱਲ ਮੈਂ ਸਮਝਦਾ ਹਮੇਸ਼ਾ ਜੀ ਦੇ ਜ਼ੁਬਾਨ ਤੇ ਆਈ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਅਪਮਾਨ ਕੀਤਾ ਗਾ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦਾ ਮੈਂ ਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾ ਆਮ ਆਦਮੀ ਪਾਰਟੀ ਵੱਲੋਂ ਸਖਤ ਸਬਦਾ ਨਿੰਦਾ ਕਰਦਾਗਾ ਔਰ ਲੋਕਾਂ ਦੇ ਸਾਹਮਣੇ ਇਹ ਗੱਲ ਜਗਜਹਰ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਇੱਕ ਨਾ ਇੱਕ ਦਿਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰ ਦੇ ਲਈ ਲੱਗੀ ਹੋਈ ਆ ਔਰ ਇੱਕ ਦਿਨ ਖਤਮ ਕਰਨਾ ਚਾਹੁੰਦੀ ਆ ਪਰ ਲੇਕਿਨ ਦੂਜੇ ਪਾਸੇ ਦੇਸ਼ ਦਾ ਸੰਵਿਧਾਨ ਬਚਾਉਣ ਵਾਲੇ ਕਰੋੜਾਂ ਲੋਕ ਲੋਕਤੰਤਰ ਬਚਾਉਣ ਵਾਲੇ ਕਰੋੜਾਂ ਲੋਕ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਲੱਗੇ ਹੋਏ ਨੇ ਕਿ ਬਿਲਕੁਲ ਆਮ ਆਦਮੀ ਪਾਰਟੀ ਸੰਵਿਧਾਨ ਦੇ ਅੰਦਰ ਕਿਸੇ ਵੀ ਸੋਧ ਨੂੰ ਕਿਸੇ ਵੀ ਸੋਧ ਦਾ ਅਸੀਂ ਸਖਤ ਵਿਰੋਧ ਕਰਾਂਗੇ ਜੋ ਵੀ ਸੋਧਾਂ ਵੱਡੇ ਲੈਵਲ ਦੀਆਂ ਸੰਵਿਧਾਨ ਨੂੰ ਖਤਮ ਕਰਦੀਆਂ ਭਾਰਤੀ ਜਨਤਾ ਪਾਰਟੀ ਕਰੂਗੀ ਆਮ ਆਦਮੀ ਪਾਰਟੀ ਹਰ ਇੱਕ ਲੈਵਲ ਤੇ ਗਲੀ ਤੋਂ ਲੈ ਕੇ ਸੰਸਦ ਤੱਕ ਸੜਕ ਤੋਂ ਲੈ ਕੇ ਸੰਸਦ ਤੱਕ ਅਸੀਂ ਭਾਰਤੀ ਜਨਤਾ ਪਾਰਟੀ ਦੀ ਇਸ ਕਨੌਣੀ ਮੂਵ ਦਾ ਇਸ ਲੋਕ ਵਿਰੋਧੀ ਮੂਵ ਦਾ ਇਸ ਲੋਕਤੰਤਰ ਵਿਰੋਧੀ ਮੂਵ ਦਾ ਸੀ ਡਟ ਕੇ ਮੁਕਾਬਲਾ ਕਰਾਂਗੇ ਪਰ ਲੇਕਿਨ ਮੈਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਜਿੱਥੇ ਚੇਤਾਵਨੀ ਦਿਨਾਂਗਾ ਉੱਥੇ ਇਹ ਵੀ ਕਹਾਂਗਾ ਕਿ ਤੁਰੰਤ ਦੇਸ਼ ਦੇ क्रूरਾ ਲੋਕਾਂ ਤੋਂ ਮਾਫੀ ਮੰਗੀ ਜਾਵੇ ਦੇਸ਼ ਦੇ क्रूरਾ ਲੋਕਾਂ ਤੋਂ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਅਮਿਤ ਸ਼ਾਹ ਜੀ ਮਾਫੀ ਮੰਗਣ ਕਿਉਂਕਿ ਬਾਬਾ ਸਾਹਿਬ ਪੀਮਰਾਓ ਬੇੜਕਰ ਜੀ ਦੁਨੀਆ ਦੇ ਉਹ ਵਿਅਕਤੀ ਨੇ ਜਿਨ੍ਹਾਂ ਦਾ ਬਹੁਤ ਵੱਡਾ ਸਨਮਾਨ ਮਾਨ ਸਨਮਾਨ ਲੋਕਾਂ ਦੇ ਦਿਲਾਂ 'ਚ ਆ ਔਰ ਲੋਕਾਂ ਦੇ ਦਿਲਾਂ 'ਚ ਉਹ ਰਾਜ ਕਰਦੇ ਨੇਗੇ ਸੋ ਮੈਸਮੈਂ ਦਾ ਭਾਰਤੀ ਜਨਤਾ ਪਾਰਟੀ ਦੇ ਤਰ੍ਹਾਂ ਤੇ ਬਿਆਨ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਔਰ ਤ੍ਰਾਂਤ ਮਿਤਸ਼ਾਦੀ ਨੂੰ ਮਾਫੀ ਮੰਗਣੀ ਚਾਹੀਦੀ ਭਾਰਤੀ ਜਨਤਾ ਪਾਰਟੀ ਨੇ ਜੇਕਰ ਇਸ ਬਿਬਾਦਤ ਬਿਆਨ ਤੋਂ ਮਾਫੀ ਨਾ ਮੰਗੀ ਅਮਿਤ ਸ਼ਾਹ ਜੀ ਨੇ ਮਾਫੀ ਨਾ ਮੰਗੀ ਤਾਂ ਅਸੀਂ ਆਪਣਾ ਲੀਗਲ ਕੋਰਸ ਉਹ ਵੀ ਅਡਾਪਟ ਕਰਾਂਗੇ ਔਰ ਇਸ ਗੱਲ ਨੂੰ ਲੈ ਕੇ ਲੁਕਾ ਜਾਵਾਂਗੇ ਜੋ ਵੀ ਸੰਘਰਸ਼ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਅਸੀਂ ਹਰ ਸੰਘਰਸ਼ ਕਰਾਂਗੇ ਬਿਲਕੁਲ ਜੀ ਅਸੀਂ ਆਲਰੇਡੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ 10 ਦਿਨਾਂ ਦੇ ਅੰਦਰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਇਹ ਤਾਂ ਲੋਕਾਂ ਦੇ ਸਾਹਮਣੇ ਆ ਇਹਦੇ ਚ ਟਾਈਮ ਕਿਸ ਚੀਜ਼ ਦਾ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਦੇਖੋ ਕਿਸ ਤਰ੍ਹਾਂ ਉਹ ਬੋਲ ਰਹੇ ਨੇ ਕਿ ਕਿਸ ਤਰ੍ਹਾਂ ਅਪਮਾਨ ਕਰ ਰਹੇ ਨੇਗੇ ਸੋ ਤੁਰੰਤ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਚੀਵਾ ਸਾਹਿਬ ਕੱਲ ਜੋ ਬਿੱਲ ਲਿਆਂਦਾ ਗਿਆ ਵਨ ਨੇਸ਼ਨ ਵਨ ਇਲੈਕਸ਼ਨ ਉਸ ਨੂੰ ਕਿਵੇਂ ਦੇਖਦੇ ਆਮ ਆਦਮੀ ਪਾਰਟੀ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰਦੀ ਆ ਅਸੀਂ ਇਹਦੇ ਖਿਲਾਫ ਆ ਕਿਉਂਕਿ ਦੇਸ਼ ਦੇ ਅੰਦਰ ਬਹੁਤ ਸਾਰੀਆਂ ਵਿਭਿੰਨਤਾਵਾਂ ਨੇਗੀਆਂ ਬਹੁਤ ਸਾਰੇ ਵਖਰੇਵੇਂ ਨੇਗੇ ਕਿਤੇ ਭਾਸ਼ਾ ਵੱਖਰੀ ਆ ਕਿਤੇ ਜੀਓਗ੍ਰਾਫਿਕਲੀ ਇਸੀ ਵੱਖਰੇ ਆ ਕਿਤੇ ਸਮਾਜਿਕ ਤੌਰ ਤੇ ਵੱਖਰੇ ਆ ਬਹੁਤ ਸਾਰੇ ਵਖਰੇਵੇਂ ਨੇਗੇ ਪਰ ਲੇਕਿਨ ਉਸ ਅਨੇਕਤਾ ਦੇ ਅੰਦਰ ਵੀ ਇੱਕ ਇਕਤਾ ਕੀ ਪਰ ਲੇਕਿਨ ਮੈਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਆ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੈਂਬਲੀਆਂ ਦੀ ਕੁਝ ਵੰਤਰ ਇਸ ਤਰ੍ਹਾਂ ਦੀ ਹੈਗੀ ਸੋ ਬਿਲਕੁਲ ਇਹ ਦੇਸ਼ ਦੇ ਲੋਕਾਂ ਨੂੰ ਪ੍ਰਵਾਨ ਨਹੀਂ ਹੋਊਗਾ ਅਸੀਂ ਇਹਦਾ ਪੂਰਨ ਵਿਰੋਧ ਕਰਦੇ ਆ ਮਿਕਪ ਕੇਂਦਰ ਨੇ ਪੰਜਾਬ ਸਰਕਾਰ ਨੂੰ ਡਰਾਫਟ ਦਿੱਤਾ ਹੈ ਮੰਡੀਕਰਨ ਨੂੰ ਲੈ ਕੇ ਖੇਤੀਬਾੜੀ ਮੰਤਰੀ ਉਸ ਦਾ ਰੋਧ ਵੀ ਕਰ ਰਹੇ ਹੋਰ ਕੱਲ ਮੀਟਿੰਗ ਵੀ ਕਿਸਾਨਾਂ ਨਾਲ ਸਰਦੀ ਹੈ ਕਿ ਵਿంటర్ ਸੈਸ਼ਨ ਦੇ ਵਿੱਚ ਇਸ ਤੇ ਚਰਚਾ ਕੀਤੀ ਜਾਏਗੀ ਜਿਹੜਾ ਖੇਤੀਬਾੜੀ ਖਰੜਾ ਕੇਂਦਰ ਸਰਕਾਰ ਲੈ ਕੇ ਆਈ ਹੈਗੀ ਉਹਦੀ ਸਮੀਖਿਆ ਹਰ ਇੱਕ ਲੈਵਲ ਤੇ ਚੱਲ ਰਹੀ ਆ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਕੋਕ ਕਰ ਰਹੇ ਹਾਂਗੇ ਜੇਕਰ ਉਹ ਦੇਸ਼ ਦੇ ਕਿਸਾਨਾਂ ਦੇ ਖਿਲਾਫ ਹੋਊਗੀ ਤਾਂ ਬਿਲਕੁਲ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਹਰ ਇੱਕ ਲੈਵਲ ਤੇ ਵਿਰੋਧ ਕਰਾਂਗੇ ਉਹਨੂੰ ਨਹੀਂ ਲਾਗੂ ਹੋਰ ਦੇਵਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਨੇ 2 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਅੱਜ ਫੇਰ ਕਿਤਨਾ ਕਿਤੇ ਲੁਕਵੇਂ ਰੂਪ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਅੱਜ ਫੇਰ ਇੱਕ ਹੋਰ ਬਦਲਵੇਂ ਢੰਗ ਦੇ ਨਾਲ ਉਸੇ ਪ੍ਰਕਾਰ ਦੇ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਆ ਸੋ ਬਿਲਕੁਲ ਉਹਦੀ ਸਮੀਖਿਆ ਚੱਲ ਰਹੀ ਆ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਸਾਲਣਾ ਸੀ ਸਲਾਮ ਅਸਬਰਾ ਕਰਕੇ ਔਰ ਉਸ ਤੋਂ ਬਾਅਦ ਐਕਸ਼ਨ ਲਵਾਂਗੇ ਜੀ ਬਸ ਸਰ ਪਹਿਲਾਂ ਜਦੋਂ ਕਾਨੂੰਨ ਆਇਆ ਸੀ ਉਹਦੇ ਸਪੈਸ਼ਲ ਸੈਸ਼ਨ ਬੁਲਾ ਕੇ ਉਹਦਾ ਵਿਰੋਧ ਕੀਤਾ ਗਿਆ ਸੀ ਕਿਉਂਕਿ ਆਪਣੀ ਪਲੈਨਿੰਗ ਹੈ ਜੀ ਆਪਣੀ ਸਰਕਾਰ ਦੀ ਦੇਖੋ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਸੈਸ਼ਨ ਬਣਾਉਣਾ ਪਿਆ ਸੈਸ਼ਨ ਵੀ ਬੁਲਾਵਾਂਗੇ ਜੋ ਵੀ ਕਾਰਵਾਈ ਕਰਨੀ ਪਈ ਪੰਜਾਬ ਸਰਕਾਰ ਕਿਉਂਕਿ ਪੰਜਾਬ ਵੀ ਇੱਕ ਐਗਰੀਕਲਚਰ ਸਟੇਟ ਆ ਪੰਜਾਬ ਖੇਤੀਬਾੜੀ ਸੂਬਾ ਦਾ ਅਸੀਂ ਪੰਜਾਬ ਦੀ ਖੇਤੀਬਾੜੀ ਤਬਾਹ ਨਹੀਂ ਹੋਣ ਦੇਵਾਂਗੇ ਬਲਕਿ ਅਸੀਂ ਪੰਜਾਬ ਦੇ ਕਿਸਾਨਾਂ ਦੇਸ਼ ਦੇ ਕਿਸਾਨਾਂ ਨਾਲ ਡਟ ਕੇ ਖੜੇ ਹਾਂ ਥੈਂਕ ਯੂ ਤੁਸੀਂ ਇੱਕ ਸਵਾਲ ਮੇਰਾ ਜੀ ਸਾਹਿਬ ਕਿਸਾਨਾਂ ਨਾਲ ਖੜੇ ਹੋਏ ਇਹਦਾ ਬਾਰਡਰ 'ਤੇ ਆਸ ਤੱਕ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਗਿਆ ਉਹਨਾਂ ਨੂੰ ਸਮਝਾਉਣ ਵਾਸਤੇ ਨਹੀਂ ਕਿ ਆ ਉਹਦੇ ਬਾਰੇ ਕੀ ਕਹੋ ਉਹ ਡੱਲੇ ਵਾਲੀ ਕੰਡੀਸ਼ਨ ਦਿਨ-ਦਿਨ ਕ੍ਰਿਟੀਕਲ ਹੋਦੀ ਜਾ ਰਹੀ ਹੈ ਜਿਦੋਂ ਪਹਿਲਾਂ ਐਜੀਟੇਸ਼ਨ ਚੱਲੀ ਸੀ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਬਤੌਰ ਵਕੀਲ ਬਣ ਕੇ ਕੇਂਦਰ ਸਰਕਾਰ ਨਾਲ ਸੀ ਲੰਬਾ ਅਰਸ਼ਾ ਗੱਲ ਕਰਾਈ ਔਰ ਰਾਤ ਦੇ 2:00 ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਆਗੂਆਂ ਨਾਲ ਉਹਨਾਂ ਦੇ ਜਾਇਜ਼ ਤੇ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਨਾਲ ਲੜਦੇ ਰਹੇ ਅੱਜ ਵੀ ਅਸੀਂ ਪੰਜਾਬ ਦੇ ਕਿਸਾਨ ਨਾਲਾਂਗੇ ਅੱਜ ਵੀ ਅਸੀਂ ਕਿਸਾਨਾਂ ਨਾਲ ਖੜਿਆਂਗੇ ਸਾਡੇ ਮੈਂਬਰ ਪਾਰਲੀਮੈਂਟ ਜਾ ਕੇ ਆਏ ਨੇ ਕੰਗਸਾਹ ਜਾ ਕੇ ਆਏ ਨੇਗੇ ਹੋਰ ਵੀ ਸਾਡੇ ਲੀਡਰ ਸਾਹਿਬਾਨ ਜਾ ਰਹੇ ਨੇਗੇ ਸਾਡੀ ਜਿਹੜੀ ਸਵੇਦਨਾ ਕੀ ਉਹ ਬਿਲਕੁਲ ਕਿਸਾਨੀ ਸੰਘਰਸ਼ ਦੇ ਨਾਲ ਹੈ ਥੈਂਕ ਯੂ